ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਦੀਆਂ ਆਪ ਜੀ ਸਭ ਨੂੰ, ਸਭ ਸੰਗਤਾਂ ਨੂੰ, ਸਾਰੀ ਸ੍ਰਿਸ਼ਟੀ ਨੂੰ, ਜੋ ਹੈ, ਜੋ ਹੋਵੇਗਾ, ਸਮੂਹ ਜੋ ਹੈ ਉਸ ਨੂੰ ਵਧਾਈਆਂ ਗੁਰਪੁਰਬ ਦੀਆਂ। ਗੁਰੂ ਨਾਨਕ ਮਹਾਰਾਜ ਪਾਰ ਬ੍ਰਹਮ ਪਰਮੇਸ਼ਰ ਆਪ ਸ੍ਰਿਸ਼ਟੀ ਅੰਦਰ ਸਰਗੁਣ ਰੂਪ ਧਾਰ ਕੇ ਆਏ। ਗੁਰੂ ਪਿਆਰਿਓ, ਜਦੋਂ ਆਪਾਂ ਸ੍ਰਿਸ਼ਟੀ ਦੀ ਸਿਰਜਣਾ ਕਰਦੇ ਹਾਂ, ਜਦੋਂ ਆਪਾਂ ਆਪਣੀ ਦੁਨੀਆ ਦਾ, ਇਸ ਸੰਸਾਰ ਦਾ ਜਦੋਂ ਉਤਪੰਨ ਹੁੰਦਾ ਹੈ ਤਾਂ ਇੱਕ ਹਿਲਦੇ ਨੇ ਬੁੱਲ, ਉੱਪਰਲਾ, ਥੱਲੜਾ ਤੇ ਜ਼ਬਾਨ। ਇਹ ਤਿੰਨ ਚੀਜ਼ਾਂ ਜਦੋਂ ਹਿਲਦੀਆਂ ਨੇ ਨਾ ਤਾਂ ਸੰਸਾਰ ਦੀ ਉਤਪਤੀ ਹੁੰਦੀ ਹੈ। ਬੁੱਲ ਹਿੱਲਣਗੇ, ਜ਼ਬਾਨ ਹਿੱਲਣਗੀ, ਤਾਂ ਫਿਰ ਹੀ ਕੁਝ ਅਲਫਾਜ਼ ਨਿਕਲਣਗੇ ਔਰ ਕੁਝ ਹੀ ਫਿਰ ਸੰਸਾਰ ਦੀ ਸਿਰਜਣਾ ਹੋਏਗੀ। ਦੇਖੋ, ਮੈਂ ਆਪਣੇ ਅਲਫਾਜ਼ਾਂ ਨਾਲ ਸੰਸਾਰ ਦੀ ਸਿਰਜਣਾ ਕਰ ਰਿਹਾ ਹਾਂ। ਦੁਨੀਆ 'ਚ ਇੱਕ ਨਾਮ ਐਸਾ ਹੈ ਜਿਹਦੇ ਵਾਸਤੇ ਬੁੱਲ ਨਹੀਂ ਹਿਲਦੇ। ਉੱਪਰਲਾ ਬੁੱਲ ਜੋ ਹੈ ਉਹ ਹੈ ਪੁਰਸ਼ ਤੇ ਥੱਲੜਲਾ ਬੁੱਲ ਜੋ ਹੈ ਉਹ ਪ੍ਰਕਿਰਤੀ। ਪੁਰਸ਼ ਤੇ ਪ੍ਰਕਿਰਤੀ ਜਦੋਂ ਆਪਸ 'ਚ ਮਿਲਦੇ ਨੇ ਤਾਂ ਸਿਰਜਣਾ ਹੁੰਦੀ ਹੈ। ਉੱਪਰਲਾ ਸ਼ਿਵ ਹੈ, ਥੱਲੜਲੀ ਸ਼ਕਤ ਹੈ। ਸ਼ਿਵ ਔਰ ਸ਼ਕਤ ਜਦੋਂ ਆਪਸ 'ਚ ਇੱਕ ਦੂਜੇ ਨਾਲ ਇੱਕ ਹੁੰਦੇ ਨੇ, ਹਿੱਲਦੇ ਨੇ, ਤਾਂ ਸ੍ਰਿਸ਼ਟੀ ਦੀ ਸਿਰਜਣਾ ਹੁੰਦੀ ਹੈ। ਸ਼ਿਵ ਸ਼ਕਤੀ ਦਾ ਖੇਲ ਮੇਲ ਪ੍ਰਕਿਰਤ ਪਸਾਰਾ। ਜਦੋਂ ਪੁਰਸ਼ ਤੇ ਪ੍ਰਕਿਰਤੀ, ਸਪਿਰਿਟ ਤੇ ਮੈਟਰ ਆਪਸ ਚ ਬੁੱਲ ਹਿਲਦੇ ਨੇ ਤਾਂ ਸ੍ਰਿਸ਼ਟੀ ਦੀ ਸਿਰਜਣਾ ਹੁੰਦੀ ਹੈ। ਬਟ ਜੋ ਨਾਨਕ ਨਾਮ ਹੈ, ਕਹਿ ਕੇ ਦੇਖੋ, ਬੁੱਲ ਨਹੀਂ ਹਿਲਦੇ। ਨਾ ਉੱਪਰਲਾ ਬੁੱਲ ਹਿਲਦਾ ਹੈ, ਨਾ ਥੱਲੜਲਾ ਬੁੱਲ ਹਿਲਦਾ ਹੈ, ਨਾ ਪੁਰਸ਼ ਤੇ ਨਾ ਪ੍ਰਕਿਰਤੀ, ਦੋਨੋਂ ਬਿਰਾਜਮਾਨ ਹੋ ਜਾਂਦੇ ਹਨ। ਉਸ ਵੇਲੇ ਕੇਵਲ ਤੇ ਕੇਵਲ ਤੁਹਾਡੀ ਰਸਨਾ ਹਿਲਦੀ ਹੈ। ਤੇ ਰਸਨਾ ਤੇ ਕੌਣ ਹੈ? ਮਹਾਰਾਜ ਕਹਿੰਦੇ ਨੇ, ਪ੍ਰਭ ਜੀ ਵਸੇ ਸਾਧ ਕੀ ਰਸਨਾ। ਰੱਬ ਜਿਹੜਾ ਹੈ ਰਸਨਾ ਤੇ ਹੈ। ਨਾਨਕ ਦਾ ਨਾਮ ਐਸਾ ਹੈ ਕਿ ਸੰਸਾਰ ਨਹੀਂ ਉਤਪੰਨ ਕਰ ਸਕਦਾ, ਇਹ ਕੇਵਲ ਬ੍ਰਹਮ ਹੀ ਉਤਪੰਨ ਕਰ ਸਕਦਾ ਹੈ। ਨਾਨਕ ਨਾਮ ਦਾ ਜੋ ਅਲਫਾਜ਼ ਹੈ, ਇਹਦਾ ਹੱਕਦਾਰ ਕੇਵਲ ਰੱਬ ਹੈ। ਸੰਸਾਰ ਇਸ ਨੂੰ ਉਤਪੰਨ ਨਹੀਂ ਕਰ ਸਕਦਾ। ਪੁਰਸ਼ ਤੇ ਪ੍ਰਕਿਰਤੀ ਆਪਸ ਜਿੰਨਾ ਮਰਜ਼ੀ ਮਿਲ ਲੈਣ, ਪਰ ਇਸ ਅਲਫਾਜ਼ ਦਾ ਉਤਪੰਨ ਨਹੀਂ ਹੁੰਦਾ। ਜਦੋਂ ਪੁਰਸ਼ ਤੇ ਪ੍ਰਕਿਰਤੀ ਰੁਕ ਜਾਣ, ਕੇਵਲ ਜ਼ਬਾਨ ਹਿੱਲੇ, ਪ੍ਰਭ ਜੀ ਬਸੇ ਸਾਧ ਕੀ ਰਸਨਾ। ਜੋ ਰੱਬ ਬੈਠਾ ਹੈ ਤੁਹਾਡੀ ਰਸਨਾ ਦੇ ਉੱਤੇ, ਕੇਵਲ ਇਹ ਉਹਦਾ ਹੀ ਹੱਕ ਹੈ, ਇਹ ਬ੍ਰਹਮ ਦਾ ਹੀ ਹੱਕ ਹੈ ਕਿ ਨਾਨਕ ਦਾ ਨਾਮ ਉਤਪੰਨ ਹੋਵੇ। ਸੋ ਜਦੋਂ ਵੀ ਤੁਸੀਂ ਨਾਨਕ ਕਹਿੰਦੇ ਜੇ, ਤੁਹਾਡੇ ਅੰਦਰ ਤੁਸੀਂ ਨਹੀਂ, ਤੁਹਾਡੇ ਅੰਦਰ ਰੱਬ ਬੋਲਦਾ ਹੈ। ਔਰ ਇਹ ਗੁਰਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਤੋ ਗੁਰੂ ਨਾਨਕ ਮਹਾਰਾਜ ਦਾ ਐਸਾ ਨਾਮ ਵਾਰ-ਵਾਰ ਜਪੋ, ਪੂਰਨ ਪੂਰਨ ਪਾਰੀ ਪਾਰ ਬ੍ਰਹਮ ਪਰਮੇਸ਼ਰ ਨਾਨਕ, ਗੁਰੂ ਨਾਨਕ ਦਾ ਅਵਤਾਰ ਧਾਰ ਕੇ ਇਸ ਸ੍ਰਿਸ਼ਟੀ ਅੰਦਰ ਆਇਆ ਸੀ। ਆਓ ਅਸੀਂ ਸਾਰੇ ਗੁਰੂ ਨਾਨਕ ਮਹਾਰਾਜ ਦੀ ਏਕਤਾ ਨਾਲ ਸਮੂਹ ਸੰਸਾਰ ਨੂੰ ਆਪਾਂ ਗੁਰੂ ਨਾਨਕ ਮਹਾਰਾਜ ਦੇ ਮਾਰਗ ਤੇ ਪਾਈਏ ਔਰ ਸਭ ਦਾ ਜੀਵਨ ਸਫਲਾ ਕਰੀਏ।
ਆਪ ਜੀ ਸਭ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਇਸ ਪਵਿੱਤਰ ਸਥਾਨ ਰਾਜਗਿਰੀ, ਜਿੱਥੇ ਕਦੀ ਮੇਰਾ ਬਾਬਾ ਵੀ ਬੈਠਾ ਸੀ, ਜਿੱਥੇ ਕਦੀ ਬੈਠ ਕੇ ਉਹਨੇ ਇੱਕ ਓੰਕਾਰ ਦਾ ਸੰਦੇਸ਼ ਦਿੱਤਾ ਸੀ, ਉਸੇ ਇਹਨਾਂ ਪਹਾੜੀਆਂ ਤੇ ਬੈਠ ਕੇ ਅੱਜ ਮੈਂ ਆਪ ਜੀ ਨਾਲ ਇਹ ਜੋ ਪਵਿੱਤਰ, ਇਹ ਜੋ ਬਹੁਤ ਹੀ ਵਡਮੁੱਲੇ ਮੋਮੈਂਟਸ ਨੇ, ਮੈਂ ਆਪ ਜੀ ਨਾਲ ਸ਼ੇਅਰ ਕਰ ਰਹਾ। ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਸਤਨਾਮ।